ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਗੁਰਮੁਖ ਪਿਆਰਿਓ, ਆਪ ਜੀ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਉਮੀਦ ਕਰਦੇ ਹਾਂ। ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਆਪ ਜੀ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ। ਗੁਰਮੁਖ ਪਿਆਰਿਓ, ਇਹ ਵੀਡੀਓ ਆਪ ਜੀ ਲਈ, ਸਾਰਿਆਂ ਲਈ ਬਹੁਤ ਜ਼ਰੂਰੀ ਹੈ। ਜਿਨ੍ਹਾਂ ਗੱਲਾਂ ਨੂੰ ਲੈ ਕੇ ਕੋਈ ਕਨਫਿਊਜ਼ਨ ਹੈ ਤਾਂ ਕਲੀਅਰ ਹੋ ਜਾਣਗੀਆਂ। ਇਹ ਵੀਡੀਓ ਨੂੰ ਐਂਡ ਤੱਕ ਦੇਖਿਓ। ਗੁਰਮੁਖ ਪਿਆਰਿਓ, ਆਪਾਂ ਕਿਸੇ ਗੁਰਮੁਖਾਂ ਨੂੰ ਹੁਣੇ ਮਿਲੇ ਤੇ ਉਹਨਾਂ ਨਾਲ ਬੈਠ ਕੇ ਵਿਚਾਰ ਹੋ ਰਿਹਾ ਸੀ ਤੇ ਉਹ ਕਈ ਦਿਨਾਂ ਤੋਂ ਕੋਈ ਗੱਲ ਕਰਨੀ ਚਾਹ ਰਹੇ ਸੀ ਸ਼ੇਅਰ, ਤੇ ਅੱਜ ਆਪਾਂ ਉਹਨਾਂ ਨੂੰ ਜਿਵੇਂ ਮਿਲਣਾ ਸੀਗਾ ਤੇ ਉਹ ਕਹਿੰਦੇ ਆਓ ਆਪਾਂ ਆਪ ਜੀ ਨਾਲ ਕੋਈ ਜ਼ਰੂਰੀ ਵਿਚਾਰ ਕਰਨਾ। ਤੇ ਉਹ ਕਹਿੰਦੇ ਵੀ ਉਹਨਾਂ ਦਾ ਪਰਿਵਾਰ 'ਚ ਦੋ ਤਿੰਨ ਜੀਆਂ ਨੂੰ ਉਸ ਚੀਜ਼ ਨੂੰ ਲੈ ਕੇ ਇੱਕ ਡਾਊਟ ਕਹਿ ਲਓ ਜਾਂ ਉਸ ਚੀਜ਼ ਨੂੰ ਮੰਨਦੇ ਵੀ ਪਏ ਨੇ, ਪਰ ਉਹਨਾਂ ਨੂੰ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਤਾਂ ਆਪਾਂ ਸੋਚਿਆ ਕਿਉਂ ਨਾ ਇਹਦੇ ਤੇ ਵੀਡੀਓ ਬਣਾਈ ਜਾਵੇ ਕਿ ਸਾਰਿਆਂ ਨੂੰ ਇਹਦੇ ਤੇ ਜਿਹੜੀ ਕਲੈਰਿਟੀ ਮਿਲ ਸਕੇ ਵੀ ਕੀ ਭੂਤ, ਪ੍ਰੇਤ, ਪਿਸ਼ਾਚ ਇਹ ਹੁੰਦੇ ਤੇ ਬਾਣੀ ਇਹਦੇ ਬਾਰੇ ਕੀ ਸਾਨੂੰ ਸਮਝਾ ਰਹੀ ਹੈ, ਮਹਾਰਾਜ ਨੇ ਇਹਦੇ ਤੇ ਸਾਨੂੰ ਕੀ ਹੁਕਮ ਦਿੱਤਾ, ਮਹਾਰਾਜ ਕੀ ਕਹਿੰਦੇ ਨੇ। ਤੇ ਵਾਹਿਗੁਰੂ ਜੀ ਬੈਠ ਕੇ ਵਿਚਾਰ ਹੋ ਰਹੇ ਸੀ। ਪਹਿਲਾਂ ਆਪਾਂ ਉਹਨਾਂ ਨੂੰ ਕਿਹਾ ਆਪ ਜੀ ਸ਼ੇਅਰ ਕਰੋ ਕਿ ਆਪ ਜੀ ਨੂੰ ਕਿਉਂ ਇੰਜ ਲੱਗਿਆ। ਉਹ ਕਹਿੰਦੇ ਕਿ ਵਾਹਿਗੁਰੂ ਜੀ ਜਿਸ ਸਥਾਨ ਤੇ ਉਹ ਰਹਿ ਰਹੇ ਹੈ ਉਹ ਥੋੜ੍ਹਾ ਵਾਹਿਗੁਰੂ ਜੀ ਇਲਾਕਾ ਐਸਾ ਹੈ ਕਿ ਇੱਕ ਤਾਂ ਜਿਵੇਂ ਕਹਿ ਲਈਏ ਵੀ ਜੰਗਲਾਤ ਇਲਾਕੇ ਦੇ ਆਸ-ਪਾਸ, ਤੇ ਦੂਜੀ ਗੱਲ ਹੈ ਕਿ ਉਹ ਜਿਹੜੀ ਜਗ੍ਹਾ ਜਿੱਥੇ ਉਹ ਰਹਿ ਰਹੇ ਹੈ ਉੱਥੇ ਜਿਹੜੇ ਪਹਿਲਾਂ ਵੀ ਰਹਿ ਕੇ ਗਏ ਉਹ ਵੀ ਉਹਨੂੰ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹੌਂਟਡ ਹਾਊਸ ਕਹਿ ਦਿੰਦੇ ਆ, ਤੇ ਉਹਨਾਂ ਨੇ ਵੀ ਉਹਦਾ ਉਹੀ ਨਾਮ ਪਾਇਆ ਹੋਇਆ ਸੀ, ਉਹਨਾਂ ਨੂੰ ਵੀ ਕੁਛ ਉੱਦਾਂ ਦੀਆਂ ਚੀਜ਼ਾਂ ਉੱਥੇ ਦਿਖੀਆਂ ਸੀ।
ਵਾਹਿਗੁਰੂ।
ਉਹ ਤਾਂ ਚਲੇ ਗਏ। ਉਸ ਤੋਂ ਬਾਅਦ ਦੋ ਤਿੰਨ ਸਾਲ ਘਰ ਜਿਵੇਂ ਕਹਿ ਲਓ ਜਗ੍ਹਾ ਜਿਹੜੀ ਆ ਖਾਲੀ ਪਈ ਰਹੀ ਤੇ ਹੁਣ ਫਿਰ ਉਹ ਪਰਿਵਾਰ ਜਿਹੜਾ ਉਹ ਰਹਿਣ ਲੱਗ ਗਿਆ। ਤੇ ਪਹਿਲਾਂ ਇੱਕ ਜਾਣਾ ਘਰ ਦੇ ਵਿੱਚ ਸਾਰਿਆਂ ਨਾਲ ਉਹ ਗੱਲ ਸ਼ੇਅਰ ਕਰਦਾ ਵੀ ਮੈਨੂੰ ਕੁਛ ਨਾ ਕੁਛ ਨਜ਼ਰ ਆਉਂਦਾ। ਉਹ ਕਹਿੰਦੇ ਨਹੀਂ ਇਹ ਭੁਲੇਖੇ ਹੈ, ਇਹ ਵਹਿਮ ਹੈ, ਤੂੰ ਫਿਲਮਾਂ ਦੇਖਦਾ ਹੋਏਗਾ ਹੋਰਰ ਤਾਂ ਤੈਨੂੰ ਇੰਝ ਲੱਗਦਾ ਹੈ, ਮਤਲਬ ਕਈ ਤਰ੍ਹਾਂ ਦੇ ਉਹਦੇ 'ਤੇ ਡਾਊਟਸ ਚੱਲ ਪੈਂਦੇ ਆ। ਫਿਰ ਦੂਜੇ ਜਾਣੇ ਨੂੰ ਜਦੋਂ ਉਹ ਚੀਜ਼ ਦੀ ਕਲੈਰਿਟੀ ਹੁੰਦੀ ਹੈ, ਜਦੋਂ ਉਹਨੂੰ ਨਜ਼ਰ ਆਇਆ ਜਾਂ ਉਹਨੂੰ ਫੀਲ ਹੋਇਆ, ਫਿਰ ਉਹਨੇ ਰੌਲਾ ਪਾਇਆ। ਉਹ ਕਹਿੰਦਾ ਮੈਨੂੰ ਸਾਇਆ ਦਿਖਿਆ, ਮੈਨੂੰ ਕੋਈ ਚੀਜ਼ ਦਿਖੀ, ਰਾਤ ਨੂੰ ਵੀ ਦਿਖੀ, ਜਾਂ ਕਹਿ ਲਓ ਹਨੇਰੇ ਪਈ ਨੂੰ, ਜਿਵੇਂ ਆਪਾਂ ਕਹਿੰਦੇ ਹਾਂ ਸੰਧਿਆ ਦਾ ਟਾਈਮ, ਸ਼ਾਮ ਦਾ ਜਦੋਂ ਹਨੇਰਾ ਪੈ ਜਾਂਦਾ ਉਦੋਂ ਮੈਨੂੰ ਦਿਖੀ। ਜਿਵੇਂ ਪਿੱਛੇ ਵਾਹਿਗੁਰੂ ਜੀ ਆਪ ਜੀ ਦੇਖ ਸਕਦੇ ਹੋ ਵੀ ਇੱਕ ਜਿਵੇਂ ਆਪਾਂ ਕਵਾਂਗੇ ਜੰਗਲ ਟਾਈਪ ਏਰੀਆ, ਇੱਦਾਂ ਦੇ ਏਰੀਏ 'ਚ ਉਹਨਾਂ ਦਾ ਘਰ ਹੈ ਤੇ ਉਹਦੇ ਨੇੜੇ ਹੀ ਇਸ ਟਾਈਮ ਅਸੀਂ ਹਾਂ, ਬਹੁਤੀ ਦੂਰ ਨਹੀਂ। ਤੇ ਉਹ ਕਹਿੰਦੇ ਕਿ ਦੂਜੇ ਨੇ ਜਦੋਂ ਕਿਹਾ ਤੇ ਫਿਰ ਤੀਜੇ ਜਿਹੜਾ ਪਰਿਵਾਰ ਦਾ ਦੋ ਮੈਂਬਰ ਹੋਣੇ, ਤੀਜੇ ਨੇ ਫਿਰ ਉਸ ਚੀਜ਼ ਨੂੰ ਸੋਚਣਾ ਸ਼ੁਰੂ ਕੀਤਾ ਵੀ ਦੋ ਜਾਣੇ ਕਹਿ ਰਹੇ ਆ, ਹੁਣ ਉਹ ਬੱਚੇ ਤਾਂ ਹੈ ਨਹੀਂ, ਉਹ ਵੀ ਵੱਡੇ ਨੇ।
ਤੇ ਫਿਰ ਵਾਹਿਗੁਰੂ ਜੀ ਉਹਨਾਂ ਨੇ ਕਈਆਂ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਇਹ ਤਾਂ ਜੀ, ਇੱਕ ਨੇ ਤਾਂ ਕਿਹਾ ਹਾਂਜੀ ਹੁੰਦੇ ਆ, ਵੀ ਇੱਕ ਨੇ ਤਾਂ ਕਿਹਾ ਮੈਂ ਤਾਂ ਇਸ ਚੀਜ਼ ਨੂੰ ਮੰਨਦਾ, ਦੂਜੇ ਨੇ ਕਹਿ ਤਾ ਨਹੀਂ ਇਹ ਵਹਿਮ ਭਰਮ ਇੱਦਾਂ ਦਾ ਕੁਝ ਨਹੀਂ ਹੁੰਦਾ। ਪਰ ਸਭ ਤੋਂ ਪਹਿਲਾਂ ਆਪਾਂ ਬਾਣੀ ਚੋਂ ਦੇਖਦੇ ਹਾਂ ਮਹਾਰਾਜ ਨੇ ਸਾਨੂੰ ਕੀ ਹੁਕਮ ਦਿੱਤਾ। ਤੇ ਇੱਕ ਵਾਹਿਗੁਰੂ ਜੀ ਦੇਖੋ, ਜਦੋਂ ਤੱਕ ਕਿਸੇ ਨੇ ਉਹ ਚੀਜ਼ ਨੂੰ ਦੇਖਿਆ ਨਹੀਂ ਤਾਂ ਹੋ ਸਕਦਾ ਉਹ ਨਾ ਮੰਨਦਾ ਹੋਵੇ, ਪਰ ਜਿਹਨੇ ਦੇਖ ਹੀ ਲਿਆ ਉਹਦੇ ਲਈ ਤਾਂ ਗੱਲ ਖਤਮ ਹੋ ਜਾਂਦੀ, ਉਹਨੂੰ ਹੁਣ ਕੀ ਕੋਈ ਕਹੂਗਾ ਕਿ ਉਹ ਨਾ ਮੰਨੇ।
ਵਾਹਿਗੁਰੂ। ਸਤ ਬਚਨ।
ਵਾਹਿਗੁਰੂ ਜੀ ਅਸੀਂ ਦੋਨਾਂ ਨੇ ਵੀ ਆਪਣੀ ਅੱਖਾਂ ਨਾਲ ਉਹ ਚੀਜ਼ਾਂ ਨੂੰ ਦੇਖਿਆ ਹੋਇਆ, ਫੀਲ ਕੀਤਾ ਹੋਇਆ, ਤੇ ਇਹਨਾਂ ਨੇ ਤਾਂ ਬਹੁਤ ਜ਼ਿਆਦਾ ਕੀਤਾ ਹੋਇਆ।
ਸਤ ਬਚਨ। ਮੈਂ ਤਾਂ ਵਾਹਿਗੁਰੂ ਜੀ ਬਹੁਤ ਜ਼ਿਆਦਾ ਦੇਖੇ ਹੋਏ ਹੈ।
ਮੈਂ ਤਾਂ ਵਾਹਿਗੁਰੂ ਜੀ ਬਹੁਤ ਰੇਅਰ ਕਹੂੰਗਾ ਕਿ ਮੇਰੇ ਆ ਤਾਂ ਇੱਕ ਦੋ ਘਟਨਾਵਾਂ ਜਿਹੜੀਆਂ ਨੇ ਮੈਂ ਦੱਸ ਸਕਦਾ ਆਪ ਜੀ ਨੂੰ, ਪਰ ਇਹਨਾਂ ਨੇ ਤਾਂ ਵਾਹਿਗੁਰੂ ਜੀ ਬਹੁਤ ਵਾਰ, ਜਿਹਨੂੰ ਆਪਾਂ ਕਵਾਂਗੇ ਕਿ ਉਹਦੇ 'ਚ ਕੀ ਖੇਡ ਹੈ ਕਿ ਉਹ ਵੀ ਜਿਹਨੂੰ ਚਾਹਣ ਉਹਨੂੰ ਹੀ ਨਜ਼ਰ ਆਉਣ, ਇਹ ਉਹਨਾਂ 'ਚ ਤਾਕਤ ਹੈ। ਫਿਰ ਆਪਾਂ ਅਗਰ ਗੱਲ ਕਰੀਏ ਵਾਹਿਗੁਰੂ ਜੀ ਬਚਪਨ ਦੀ, ਬਚਪਨ ਦੇ ਵਿੱਚ ਮੇਰਾ ਇੱਕ ਕਿੱਸਾ ਹੈ ਜਿਹੜਾ ਮੇਰੇ ਨਾਲ ਜੁੜਿਆ, ਜਿਹਦੇ 'ਚ ਮੈਂ ਆਪਣੀ ਅੱਖੀਂ ਦੇਖਿਆ ਸੀ ਸਾਇਆ, ਤੇ ਇਹਨਾਂ ਨੇ ਤਾਂ ਵਾਹਿਗੁਰੂ ਜੀ ਬਹੁਤ ਵਾਰ ਦੇਖਿਆ, ਆਪਾਂ ਗਿਣ ਹੀ ਨਹੀਂ ਸਕਦੇ।
ਹਮ ਬਹੁਤ ਵਾਰ।
ਤੇ ਇਹਨਾਂ ਨੇ ਤਾਂ ਲਾਈਨ ਦੇ ਵਿੱਚ ਪੰਦਰਾਂ ਵੀਹ ਭੂਤ ਪ੍ਰੇਤ ਇਕੱਠੇ ਖੜੇ ਦੇਖੇ ਸੀ।
ਸਤ ਬਚਨ। ਮੈਂ ਤਾਂ ਵਾਹਿਗੁਰੂ ਜੀ ਮੇਰਾ ਫਸਟ ਟਾਈਮ ਐਕਸਪੀਰੀਅੰਸ ਹੋਇਆ ਸੀ ਜਦੋਂ ਮੈਂ ਵਾਹਿਗੁਰੂ ਜੀ ਨਹਾਨ ਸੀ।
ਨਹਾਨ।
ਮੇਰੇ ਵਾਹਿਗੁਰੂ ਜੀ ਫੁੱਫਾ ਜੀ ਕੀ ਪੋਸਟਿੰਗ ਸੀ ਉੱਥੇ, ਉਸ ਟਾਈਮ 'ਤੇ ਐਸ ਪੀ ਸੀ, ਤੇ ਤਦ ਆਪਾਂ ਵਹਾਂ ਸੀ ਨਹਾਨ, ਤੇ ਤਦ ਫਸਟ ਟਾਈਮ ਐਕਸਪੀਰੀਅੰਸ ਹੋਇਆ ਸੀ।
ਉੱਥੇ ਹੂੰ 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 ਜੀ
ਤਬ ਤਬ ਵੀ ਬਹੁਤ ਬੜੇ ਵਾਲਾ ਸੀ ਉਹ, ਵਹਾਂ ਸੇ ਫਸਟ ਟਾਈਮ ਸ਼ੁਰੂ ਹੋਇਆ ਸੀ ਮੇਰਾ।
ਤੁਸੀਂ ਦੱਸਿਆ ਸੀ ਉਹ ਬਹੁਤ ਲੰਬਾ ਸਾਇਆ ਸੀਗਾ,
ਸਤ ਬਚਨ। ਉਹ ਵਾਹਿਗੁਰੂ ਜੀ ਉਸਨੇ तो ਨਿਸ਼ਾਨ ਵੀ ਛੋੜਤੇ ਸੀ ਉਹ ਤੋਂ।
ਨਿਸ਼ਾਨ ਵੀ ਛੱਡੇ ਸੀ।
ਹਾਂਜੀ, ਉਹ ਤੋਂ ਫੈਮਿਲੀ ਨੂੰ ਵੀ ਦਿਖ ਗਿਆ ਸੀ, ਬਟ वहाँ से ਮੇਰੀ ਸ਼ੁਰੂਆਤ ਹੋਈ ਸੀ ਫਸਟ ਟਾਈਮ। ਫਿਰ ਉਸਕੇ ਬਾਅਦ ਸੇ।
ਉਦੋਂ ਤੁਹਾਡੀ ਉਮਰ ਕਿੰਨੀ ਕੁ ਸੀ?
ਵਾਹਿਗੁਰੂ ਜੀ ਤਿੰਨ ਸਾਲ, ਤਿੰਨ ਸਾਲ ਦੀ, ਹਾਂਜੀ।
ਤਿੰਨ ਚਾਰ ਸਾਲ ਦੀ ਉਮਰ ਸੀ, ਤਿੰਨ ਸਾਲ।
ਉਸਕੇ ਬਾਅਦ ਸੇ ਮੈਨੂੰ ਦਿਖ ਜਾਂਦੀ ਹੈ ਉਹ ਗੁਰੂ ਸਾਹਿਬ ਜੀ, ਬਟ ਇਤਨਾ ਹੈ ਵਾਹਿਗੁਰੂ ਜੀ ਉਹ ਕੁਝ ਕਹਿੰਦੀ ਨਹੀਂ ਹੈ।
ਤੇ ਨਾਲੇ ਤੁਸੀਂ ਕਦੀ ਡਰੇ ਵੀ ਨਹੀਂ?
ਨਹੀਂ, ਫਸਟ ਟਾਈਮ ਤਾਂ ਆਫ ਇਨਸਾਨ ਡਰ ਜਾਂਦਾ, ਇਹ ਕੀ ਦੇਖ ਲਿਆ ਇਹ, ਕਿਉਂਕਿ ਵਾਹਿਗੁਰੂ ਜੀ ਇਨਸਾਨ ਨੂੰ ਨਾ ਆਦਤ ਆਦਤ ਹੁੰਦੀ ਹੈ ਇਨਸਾਨ ਨੂੰ ਦੇਖਣ ਦੀ, ਜਾਨਵਰ ਨੂੰ ਦੇਖਣ ਦੀ।
ਹੂੰ ਹੂੰ ਹੂੰ
ਜਿਹੜੀ ਜੇ ਕਹਿੰਦੇ ਆ ਨਾ, ਜਦੋਂ ਰਿਐਲਿਟੀ ਨਜ਼ਰ ਆਉਂਦੀ ਹੈ ਨਾ, ਇਨਸਾਨ ਡਰ ਜਾਂਦਾ।
ਹੂੰ ਵੀ ਉਹ ਵੀ ਇੱਕ ਦੁਨੀਆ ਹੈ,
वो भी तो यहीं रह रहे हैं। हाँ, वो भी यहीं रह रहे हैं, पर वो कहते किसी को कुछ नहीं है।
ਉਹ ਵੀ ਐਸੇ ਖਾਲੀ ਖਲਾਂ 'ਚ। ਤੇ ਵਾਹਿਗੁਰੂ ਜੀ ਜਿਹੜੀ ਇਹ ਸੂਖਮ ਖੇਡ ਹੈ ਉਹ ਵੀ ਇਹਦੇ 'ਚ ਹੀ ਨੇ, ਆਪਾਂ ਵੀ ਇਹਦੇ 'ਚ ਹੀ ਹਾਂ, ਪਰ ਉਹ ਆਪਣਾ ਵਾਹਿਗੁਰੂ ਜੀ ਇੱਕ ਉਹਨਾਂ ਦਾ ਕਹਿ ਲਓ, ਜਿਵੇਂ ਆਪਾਂ ਕਹਿੰਦੇ ਹਾਂ ਨਾ ਸਾਡੀ ਇੱਕ ਇਹ ਜ਼ਿੰਦਗੀ ਹੈ, ਦੁਨੀਆ ਹੈ, ਉਹਨਾਂ ਦੀ ਵੀ ਇਹਦੇ 'ਚ ਹੀ ਇੱਕ ਆਪਣੀ ਸੂਖਮ ਦੁਨੀਆ
हाँ, ਵਾਹਿਗੁਰੂ। ਸਤ ਬਚਨ। ਔਰ ਵਾਹਿਗੁਰੂ ਜੀ ਉਹ ਉਹਨਾਂ ਨੂੰ ਹੀ ਕਹੇਂਗੇ ਕੁਛ ਨਾ ਕੁਛ ਜਿਨ੍ਹਾਂ ਦੇ ਨਾਲ ਉਹਨਾਂ ਉਹਨਾਂ ਦਾ ਕੋਈ ਨਾ ਕੋਈ ਰੀਜ਼ਨ ਰਹਾ ਹੋਏਗਾ ਉਹ ਤਾਂ।
ਰੀਜ਼ਨ ਰਿਹਾ ਹੋਵੇ, ਤੰਗ ਉਹਨੂੰ ਹੀ ਕਰਨਗੇ।
ਹਾਂ, ਤੇ ਵਾਹਿਗੁਰੂ ਜੀ ਆਪਾਂ ਪੜ੍ਹਦੇ ਹਾਂ ਨਾ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿ ਗੁਰੂ ਸਾਹਿਬ ਜੀ ਨੇ ਸਮਝਾਇਆ ਕਿ ਲਾਸਟ ਵਿੱਚ, ਜਿਵੇਂ ਕਿ ਅਭੀ ਆਪਾਂ ਦੱਸ ਰਹੇ ਸੀ ਕਿ ਕਿਸੇ ਦੇ ਘਰ ਵਿੱਚ ਹੈਗਾ, ਉਹ ਇਸ ਲਈ ਵੀ ਹੈਗਾ ਵਾਹਿਗੁਰੂ ਜੀ ਕਿਉਂਕਿ ਉਹਨਾਂ ਨੇ ਲਾਸਟ ਸਮੇਂ ਵਿੱਚ ਉਹ ਆਪਣਾ ਘਰ ਸੋਚ ਲਿਆ ਹੋਏਗਾ, ਮੇਰਾ ਘਰ, ਮੇਰਾ ਘਰ, ਉਹਨਾਂ ਦੀ ਆਤਮਾ ਘਰ ਵਿੱਚ ਆ ਗਈ ਫਿਰ।
ਹੂੰ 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 ਘਰ ਵਿੱਚ ਭਟਕ ਰਹੀ ਹੈ।
ਪ੍ਰੇਤ ਕਹਿੰਦੇ ਨਹੀਂ ਫਿਰ ਤਿਰਲੋਚਨ ਜੀ ਦੀ ਬਾਣੀ ਹੈ ਵਾਹਿਗੁਰੂ ਜੀ।
ਜਿਵੇਂ ਵਾਹਿਗੁਰੂ ਜੀ ਮਹਾਰਾਜ ਤਾਂ ਬਾਣੀ 'ਚ ਕਹਿੰਦੇ ਹੀ ਨੇ, ਕਈ ਕੋਟ ਜਰਕ ਕਿੰਨਰ ਪਿਸਾਚ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ।
ਵਾਹਿਗੁਰੂ ਸਤ ਬਚਨ। ਵਾਹਿਗੁਰੂ ਸਤ ਬਚਨ।
ਮਹਾਰਾਜ ਤਾਂ ਕਹਿੰਦੇ ਕੋਟ ਭੂਤ ਕੋਟ ਪ੍ਰੇਤ ਜਿੰਨ ਜਿਹਨੂੰ ਆਪਾਂ ਕਹਿ ਦਿੰਦੇ ਆ, ਮਿਰਗਾਚ, ਕੋਟ ਮਿਰਗਾਚ। ਤੇ ਮਤਲਬ ਇੱਕ ਕੋਈ ਏਦਾਂ ਨਹੀਂ ਕਹਿ ਸਕਦੇ ਕਿ ਇੱਕ ਤਰ੍ਹਾਂ ਦਾ ਭੂਤ ਹੁੰਦਾ ਹੈ, ਅਣਗਿਣਤ ਬੇਅੰਤ ਤਰ੍ਹਾਂ ਦੀਆਂ ਸੋਲਸ ਹੁੰਦੀਆਂ। ਤੇ ਵਾਹਿਗੁਰੂ ਜੀ ਇੱਕ ਗੱਲ ਮੈਂ ਆਪ ਜੀ ਨੂੰ ਇੱਥੇ ਹੋਰ ਪੁੱਛਣੀ ਚਾਹੁੰਦਾ, ਜਿਨ੍ਹਾਂ ਨੂੰ ਹੁਣੇ ਅਸੀਂ ਮਿਲੇ ਆ ਗੁਰਮੁਖਾਂ ਨੂੰ, ਉਹਨਾਂ ਨੇ ਇੱਕ ਗੱਲ ਕਹੀ, ਉਹ ਨੋਟ ਕਰਨ ਵਾਲੀ ਗੱਲ ਹੈ।
ਵਾਹਿਗੁਰੂ।
ਉਹ ਕਹਿੰਦੇ ਕਿ ਜਿਹੜਾ ਇਹ ਘਰ ਹੈ, ਕਹਿੰਦੇ ਜਿਹੜੇ ਇੱਥੇ ਉਹ ਚੀਜ਼ਾਂ ਹੋ ਰਹੀਆਂ, ਵਾਹਿਗੁਰੂ ਜੀ ਆਪ ਜੀ ਨੇ ਗੱਲ ਠੀਕ ਕਹੀ।
ਹਾਂਜੀ।
ਫਿਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਉਹ ਸਾਇਆ ਉੱਥੇ ਭਟਕ ਰਿਹਾ ਹੈ ਜਾਂ ਜੋ ਵੀ ਉੱਥੇ ਪ੍ਰੇਤ ਨੇ, ਵੀ ਉਹ ਉਸੇ ਘਰ 'ਚ ਰਹੇ ਹੋਏ ਨੇ ਇੱਕ ਸਮੇਂ 'ਚ, ਪਰ ਉਹ ਜਿਵੇਂ ਆਖਰੀ ਸਮੇਂ 'ਚ ਆਪਾਂ ਕਹਿੰਦੇ ਨਾ ਹਾਏ ਮੇਰਾ ਘਰ, ਹਾਏ ਮੇਰਾ ਘਰ, ਉਹ ਤਾਂ ਹੋਇਆ, ਫਿਰ ਉਹ ਭਟਕ ਰਹੇ ਸੀ।
ਹਾਂ ਜੀ, ਸਾਨੂੰ ਨਹੀਂ ਪਤਾ ਕਿਸ ਦੀ ਮੌਤ ਕਿਸ ਤਰ੍ਹਾਂ ਲਿਖੀ ਹੈ।
ਕਿਸ ਤਰ੍ਹਾਂ ਲਿਖੀ ਹੈ?
ਕਿਸੇ ਕੀ ਦੇਖੋ ਲਿਖੀ ਹੁੰਦੀ ਐਕਸੀਡੈਂਟ ਦੇ ਥਰੂ, किसी की ਵਾਹਿਗੁਰੂ ਜੀ कुछ देख के हो वही लगा लो, है ना।
ਹੂੰ ਹੂੰ ਹੂੰ
तो हर किसी की मौत ऑलरेडी डिसाइडेड है कि उसकी मौत वैसे होनी है या वैसे होनी है ਵਾਹਿਗੁਰੂ ਜੀ।
ਜੀ। ਤਾਂ ਹੀ ਵਾਹਿਗੁਰੂ ਜੀ ਬਿਲਕੁਲ ਸਹੀ ਕਿਹਾ ਤੁਸੀਂ ਕਿ ਮਸਕੀਨ ਜੀ ਨੇ ਵੀ ਇਹਦੇ ਤੇ ਇਹ ਕਿਹਾ ਕਿ ਮਸਕੀਨ ਜੀ ਕਹਿੰਦੇ, ਕਥਾ ਸੁਣੀ ਸੀ ਇੱਕ ਮੈਂ, ਉਹਦੇ ਚੋਂ ਕਹਿ ਰਹੇ ਸੀਗੇ ਕਿ ਜਿਹੜੇ ਇਹ ਕਰਦੇ ਆ ਨਾ, ਉਹ ਕਿਤੇ ਵੀ ਬੈਠੇ ਕੁਝ ਵੀ ਜੋ ਵੀ ਇਹ ਚੀਜ਼ਾਂ ਕਰਦੇ ਹੈ ਕਿ ਸਾਊਥ ਸਾਈਡ, ਇੰਡੋਨੇਸ਼ੀਆ, ਚਾਈਨਾ ਜਿਹਨੂੰ ਅਸੀਂ ਕਹਿ ਦਾਂਗੇ, ਆਪਣੇ ਇੱਥੇ ਇੰਡੀਆ 'ਚ ਕਲਕੱਤਾ ਸਾਈਡ ਤੇ ਬਹੁਤ ਥਾਵਾਂ ਜਿਨ੍ਹਾਂ ਤੇ ਇਹ ਪਾਕਿਸਤਾਨ 'ਚ ਵੀ ਬਹੁਤ ਹੈ ਵਾਹਿਗੁਰੂ ਜੀ, ਖਾਸ ਕਰਕੇ ਜਿਹੜੇ ਮੁਸਲਿਮ ਭਾਈਚਾਰੇ ਵਾਲਾ ਏਰੀਏ ਨੇ ਨਾ, ਉਹਨਾਂ 'ਚ ਇਹ ਚੀਜ਼ਾਂ ਦਾ ਹਾਵੀ ਹੈ ਬਹੁਤ।
ਵਾਹਿਗੁਰੂ। ਕੋਲਕਾਤਾ। ਹਾਂਜੀ।
ਮਤਲਬ ਉਹ ਇਹਨਾਂ ਚੀਜ਼ਾਂ 'ਚ ਹੀ ਲੱਗੇ ਰਹਿੰਦੇ ਹੈ ਤੇ ਉਹਨਾਂ ਨੂੰ ਜਦੋਂ ਤੁਸੀਂ ਤੰਗ ਕਰੋਗੇ ਉਹਨਾਂ ਦੀ ਜ਼ਿੰਦਗੀ 'ਚ, ਉਹਨਾਂ ਦੇ ਉਹ ਆਪਣਾ ਚੱਲ ਰਹੇ ਪੌਣ ਦੇ ਵਿੱਚ, ਜਦੋਂ ਤੁਸੀਂ ਉਹਨਾਂ ਨੂੰ ਕੈਦ ਕਰਨ ਦੀ ਜਾਂ ਤੰਗ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਉਹਦਾ ਇਫੈਕਟ ਫਿਰ ਤੁਹਾਨੂੰ ਭੋਗਣਾ ਪੈਂਦਾ, ਕਿਉਂਕਿ ਉਹ ਤੁਹਾਨੂੰ ਕੁਝ ਕਹਿ ਨਹੀਂ ਰਹੇ।
ਹੂੰ ਸਤ ਬਚਨ।
ਜਿਵੇਂ ਇੱਕ ਵਾਹਿਗੁਰੂ ਜੀ ਗਲੀ 'ਚ ਕੁੱਤਾ ਵੀ ਜਾ ਰਿਹਾ ਨਾ, ਤੇ ਜੇ ਆਪਾਂ ਉਹਨੂੰ ਕੁਝ ਨਹੀਂ ਕਹਿ ਰਹੇ, ਉਹ ਚੁੱਪ ਕਰਕੇ ਲੰਘ ਜਾਂਦਾ।
ਸਤ ਬਚਨ। ਹੂੰ
ਜੇ ਅਸੀਂ ਉਹਨੂੰ ਵੱਟਾ ਮਾਰਾਂਗੇ ਜਾਂ ਉਹਨੂੰ ਡਰਾਵਾਂਗੇ ਫਿਰ ਉਹ ਪੈਂਦਾ ਨਾ।
ਸਤ ਬਚਨ।
ਇੱਕ ਕੁੱਤਾ ਵੀ ਨਹੀਂ ਬਖਸ਼ਦਾ, ਉਹ ਤਾਂ ਫਿਰ ਵਾਹਿਗੁਰੂ ਜੀ ਖੇਡ ਵੱਖਰੀ ਹੈ। ਹੁਣ ਅਗਰ ਆਪਾਂ ਵਾਹਿਗੁਰੂ ਜੀ ਆਪਣਾ ਜਦੋਂ ਇਤਿਹਾਸ ਵੀ ਪੜ੍ਹਦੇ ਹਾਂ ਨਾ, ਉਹਦੇ ਵਿੱਚ ਵੀ ਕਈ ਵਾਰੀ ਜ਼ਿਕਰ ਆਇਆ, ਤੇ ਜਿਹੜੇ ਭਾਈ ਰਣਧੀਰ ਸਿੰਘ ਜੀ ਨੇ ਜੇਲ੍ਹ ਚਿੱਠੀਆਂ ਵਾਲੇ, ਉਹਨਾਂ ਨੇ ਵੀ ਇਹਦੇ ਤੇ ਗੱਲ ਕੀਤੀ ਸੀ।
ਵਾਹਿਗੁਰੂ। ਵਾਹਿਗੁਰੂ।
ਉਹ ਕਹਿੰਦੇ ਕਿ ਇਹ ਤੁਹਾਨੂੰ ਕਦੀ ਨੁਕਸਾਨ ਨਹੀਂ ਪਹੁੰਚਾਉਣਗੇ ਪਹਿਲੀ ਗੱਲ, ਪਰ ਕਹਿੰਦੇ ਪਹੁੰਚਾਉਣ ਵੀ ਤਾਂ ਨਾਮ ਦੀ ਤਾਕਤ ਬਹੁਤ ਵੱਡੀ ਹੈ।
ਨਹੀਂ ਪਹੁੰਚਾਤਾ। ਹੂੰ ਹੂੰ ਤਾਕਤ। ਸਤ ਬਚਨ।
ਕਹਿੰਦੇ ਮੈਂ ਉਸ ਚੀਜ਼ ਨੂੰ ਫੇਸ ਕੀਤਾ।
ਸਤ ਵਾਹਿਗੁਰੂ ਜੀ ਜ ਹਾਂਜੀ
ਮੈਂ ਹੁਣੇ ਨਾ, ਸੌਰੀ ਵਾਹਿਗੁਰੂ ਜੀ ਮੈਂ ਤਾਂ ਕਹਿ ਰਿਹਾ, ਮੈਂ ਹੁਣੇ ਇੱਕ ਆਰਟੀਕਲ ਪੜ੍ਹਿਆ ਭਾਈ ਰਣਧੀਰ ਸਿੰਘ ਜੀ ਦਾ, ਥੋੜ੍ਹੀ ਦੇਰ ਪਹਿਲਾਂ ਹੀ ਮੇਰੇ ਸਾਹਮਣੇ ਆਇਆ।
ਵਾਹਿਗੁਰੂ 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 ਵਾਹਿਗੁਰੂ।
ਮੈਂ ਕਿਹਾ ਚਲੋ ਪੜ੍ਹ ਕੇ ਦੇਖਦੇ ਆ ਵੀ ਉਹ ਭਾਈ ਸਾਹਿਬ ਜੀ ਗੁਰਮੁਖਾਂ ਨੇ ਕੀ ਕਿਹਾ। ਉਹ ਕਹਿੰਦੇ ਕਿ ਨਾਮ ਦੀ ਤਾਕਤ ਐਡੀ ਵੱਡੀ ਹੈ ਵੀ ਸਾਹਮਣੇ ਖੜੀ ਚੀਜ਼ ਜਿਹਨੂੰ ਆਪਾਂ ਕਹਿੰਦੇ ਨਾ ਵੈਨਿਸ਼ ਜਾਂ ਵਾਹਿਗੁਰੂ ਜੀ ਉਹ ਖਤਮ ਹੋ ਜਾਣਾ, ਮਤਲਬ ਨਾਮ 'ਚ ਐਡੀ ਤਾਕਤ ਹੈ।
ਹੂੰ ਹੂੰ ਹੂੰ
ਉਹ ਗੁਰਮੁਖਾਂ ਦੇ ਆਪਣੇ ਐਕਸਪੀਰੀਅੰਸ 'ਚੋਂ ਵੀ ਉਹਨਾਂ ਨੇ ਇਹ ਗੱਲ ਕਹੀ, ਜੇ ਕਿਸੇ ਦੇ ਘਰ 'ਚ ਕਿਸੇ ਨੂੰ ਲੱਗਦਾ ਹੈ ਕਿ ਇੱਦਾਂ ਦੀ ਕੋਈ ਘਟਨਾ ਹੁੰਦੀ ਹੈ ਜਾਂ ਕਿਸੇ ਨਾਲ ਕੋਈ ਇੱਦਾਂ ਦੀ ਪਰੇਸ਼ਾਨੀ ਹੈ, ਕਿਉਂਕਿ ਬਹੁਤ ਗੁਰਮੁਖਾਂ ਦੇ ਮੈਸੇਜਸ ਪਏ ਨੇ ਵਾਹਿਗੁਰੂ ਜੀ, ਜਿਹਦੇ 'ਚ ਉਹਨਾਂ ਨਾਲ ਹੱਡ ਬੀਤੀਆਂ ਗੱਲਾਂ ਉਹਨਾਂ ਨੇ ਦੱਸੀਆਂ, ਤੇ ਜਿਹਦੇ ਨਾਲ ਹੁੰਦਾ ਹੈ ਨਾ ਪਤਾ ਉਹਨੂੰ ਹੀ ਲੱਗਦਾ, ਦੂਜਾ ਸੌ ਮਜ਼ਾਕ ਉਡਾ ਸਕਦਾ, ਦੂਜਾ ਸੌ ਐਵੇਂ ਕਹਿ ਦੂਗਾ ਆਹ ਤਾਂ ਜੀ ਡਰਦੇ ਹੈ ਜੀ, ਇਹ ਤਾਂ ਮੂਰਖਾਂ ਵਾਲੀਆਂ ਗੱਲਾਂ ਹੈ ਜੀ, ਦਿਖਦੇ ਕਿਉਂ ਨਹੀਂ ਫਿਰ।
ਸਤ ਬਚਨ, ਸਤ ਬਚਨ,
ਇੱਦਾਂ ਨਹੀਂ ਹੁੰਦਾ ਵਾਹਿਗੁਰੂ ਜੀ, ਸਭ ਕੁਛ ਹੈ। ਮਹਾਰਾਜ ਨੇ ਬਾਣੀ ਨੇ ਕਹਿ ਤਾ ਕਿ ਕੋਟ ਕੋਟ ਨੇ, ਤੁਸੀਂ ਤਾਂ ਗਿਣ ਕੇ ਵੀ ਨਹੀਂ ਕਹਿ ਸਕਦੇ ਕਿੰਨੇ ਪ੍ਰਕਾਰ ਦੇ ਨੇ।
ਸਤ ਬਚਨ
ਤੇ ਆਪਣੇ ਭਗਤ ਤਰਲੋਚਨ ਜੀ ਨੇ ਵੀ ਇਹਦੇ ਬਚ ਇਹਦੇ ਤੇ ਬਚਨ ਕੀਤੇ ਨੇ, ਹਨਾ
ਜੀ। ਜਿਵੇਂ ਦੱਸਿਆ ਸੀ ਕਿ ਗੁਰਬਾਣੀ ਮੇਂ ਤਿਰਲੋਚਨ ਜੀ ਨੇ ਵੀ ਦਰਜ ਕੀਤਾ ਹੈ, ਤਿਰਲੋਚਨ ਸਾਹਿਬ ਜੀ ਨੇ ਵੀ ਦਰਜ ਕੀਤਾ ਹੈ।
ਜੀ।
ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੈ ਮਰੈ, ਪ੍ਰੇਤ ਜੋਨ ਵਲ ਵਲ ਉਤਰੈ।
ਉਤਰ ਵਾਹਿਗੁਰੂ।
जो मनुष्य आखिरी समय में अपने घर महल माड़ियों के हकूके भरता है और इसी चिंता में अपने प्राण त्याग देता है, वह बार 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 प्रेत बनता है।
ਬਾਰ ਬਾਰ ਪ੍ਰੇਤ ਬਣਦਾ, ਬਾਰ ਬਾਰ, ਇਹ ਵੀ ਨਹੀਂ ਕਿ ਕਿਤੇ ਇੱਕ ਵਾਰ, ਮਤਲਬ ਫਿਰ ਪਤਾ ਨਹੀਂ ਕਿੰਨਾ ਕੁਝ ਭੋਗਣਾ ਪੈਂਦਾ ਹੋਏਗਾ ਵਾਹਿਗੁਰੂ ਜੀ।
बार बार देखो प... ਵਾਹਿਗੁਰੂ।
ਤੇ ਅਸਲ 'ਚ ਨਾ ਕਿਹਾ ਨਾ ਮਹਾਰਾਜ ਨੇ ਮੰਦਰ, ਇੱਥੇ ਗੱਲ ਹੋਈ ਤੇ ਇਹ ਮੰਦਰ ਹੈ ਘਰ, ਜਿਹੜਾ ਆਪਾਂ ਜਿਸ ਜਗ੍ਹਾ 'ਚ ਰਹਿੰਦੇ ਹਾਂ, ਆਪਾਂ ਉਹਦੇ ਨਾਲ ਇੰਨਾ ਲਗਾਅ ਪਾ ਲੈਂਦੇ ਹਾਂ, ਇੰਨੇ ਉਹਦੇ ਮੋਹ 'ਚ ਫਸ ਜਾਂਦੇ ਹਾਂ ਕਿ ਜਦੋਂ ਕਿਤੇ ਉਸ ਘਰ ਨੂੰ ਛੱਡਣਾ ਪੈ ਜੇ ਜਾਂ ਜਦੋਂ ਸਵਾਸ ਮੁੱਕਦੇ ਹੈ ਤੇ ਆਪਾਂ ਉਸ ਘਰ ਵੱਲ ਦੇਖਦੇ ਹਾਂ ਵੀ ਹਾਏ ਮੇਰੀ ਪ੍ਰਾਪਰਟੀ, ਹਾਏ ਮੇਰਾ ਘਰ, ਇਹਦੇ 'ਚ ਤਾਂ ਮੈਂ ਹੈ ਨਾ ਇਹ ਇਹਦੇ 'ਤੇ ਤਾਂ ਬੜਾ ਪੈਸਾ ਲਾਇਆ ਸੀ, ਇਹ ਹੁਣ ਕੌਣ ਇਹਦੇ 'ਤੇ ਰਹੂਗਾ, ਜਾਂ ਸੌ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਜ਼ਿੰਦਗੀ 'ਚ ਵਿਚਰਦੇ ਹੋਏ ਦੇਖਦੇ ਹਾਂ।
ਹੂੰ
ਉਹ ਫਿਰ ਵਾਹਿਗੁਰੂ ਜੀ ਮਹਾਰਾਜ ਨੇ ਇਹ ਨਹੀਂ ਕਿਹਾ ਕਿ ਇੱਕ ਵਾਰ, ਬਾਰ ਬਾਰ ਮਹਾਰਾਜ ਨੇ ਕਿਹਾ।
ਵਾਹਿਗੁਰੂ। ਕਿਉਂਕਿ ਵਾਹਿਗੁਰੂ ਜੀ ਤੁਸੀਂ ਇਹ ਦੇਖੋ ਬਾਰ ਬਾਰ ਕਿਉਂ ਕਿਹਾ, जो चीज़ करके वो उसने अपना शरीर त्यागा, फिर दोबारा उसको शरीर मिलेगा, उसने फिर वही चीज़ करनी है।
ਹੂੰ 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 ਕਿਉਂਕਿ ਅੰਦਰ ਉਹੀ ਚੱਲਦਾ ਰਿਹਾ ਨਾ,
ਤਾਂ ਹੀ ਗੁਰੂ ਸਾਹਿਬ ਜੀ ਕਹਿੰਦੇ ਆ ਇਤਨਾ ਟੋਟਾ ਰਟਨ ਕਰ ਲੋ ਵਾਹਿਗੁਰੂ ਨਾਮ ਦਾ, ਇਤਨੀ ਬਸ ਤੁਹਾਰੇ ਆਖਰੀ ਸਮੇਂ ਵਿੱਚ ਵੀ ਨਾ ਤੁਹਾਡੇ ਇਸ ਗੁਰੂ ਦੇ ਹੱਟ ਵਿੱਚ ਸਿਰਫ ਵਾਹਿਗੁਰੂ ਹੀ ਨਿਕਲਣਾ ਚਾਹੀਦਾ, ਸੁਰਤੀ ਵੀ ਜੁੜੀ ਹੋਣੀ ਚਾਹੀਦੀ ਵਾਹਿਗੁਰੂ ਜੀ।
ਲਾਲਚ ਵਿੱਚ ਨਾ ਫਸੋ। ਹੂੰ ਹੂੰ ਵੀ ਲਾਸਟ ਸਮੇਂ 'ਚ ਵੀ ਵਾਹਿਗੁਰੂ ਹੀ ਨਿਕਲੇ। ਸਤਿ
ਫਿਰ ਵਾਹਿਗੁਰੂ ਜੀ ਤੁਸੀਂ ਜੇ ਕਹਿੰਦੇ ਆ ਨਾ ਆਜ਼ਾਦ ਮੁਕਤੀ, ਮੁਕਤੀ ਵਾਹਿਗੁਰੂ ਜੀ ਕੀ ਹੈ ਮੁਕਤੀ?
ਹੂੰ ਹੂੰ
ਮੁਕਤੀ ਹੈ ਜਿਹੜੇ ਸਾਡੇ ਪੰਜ ਦੂਤ ਹੈ ਨਾ, ਜਿਹੜੇ ਲੋਭ ਮੋਹ ਅਹੰਕਾਰ, ਇਨ ਸਭ ਸੇ ਆਜ਼ਾਦ ਹੋ ਜਾਣੇ ਕੋ ਹੀ ਮੁਕਤੀ ਕਹਾ ਗਿਆ ਹੈ ਵਾਹਿਗੁਰੂ ਜੀ।
ਹੂੰ ਸਤ ਬਚਨ ਵਾਹਿਗੁਰੂ ਜੀ,
ਤੁਸੀਂ ਜਦੋਂ ਇਹਨਾਂ ਤੋਂ ਹੀ ਆਜ਼ਾਦ ਹੋ ਜਾਓਗੇ ਤਾਂ ਮੁਕਤ ਹੀ ਹੋ ਵਾਹਿਗੁਰੂ ਜੀ।
ਸਤ ਬਚਨ,
ਤੇ ਜਿਹੜੇ ਉਹ ਮੁਕਤ ਹੁੰਦੇ ਹੀ ਵਹੀ ਲੋਕ ਹੈ ਵਾਹਿਗੁਰੂ ਜੀ, ਵਹੀ ਗੁਰਮੁਖ ਹੁੰਦੇ ਆ ਜਿਹੜੇ ਨਾਮ ਦੀ ਬੰਦਗੀ ਕਰਦੇ ਨੇ।
ਸਤ ਬਚਨ।
ਬੰਦਗੀ ਕਿਵੇਂ ਕਰਦੇ ਨੇ ਵਾਹਿਗੁਰੂ ਜੀ? ਇੱਕ ਜਗ੍ਹਾ ਟਿੱਕੇ ਬੈਠ ਕੇ ਅੰਤਰ ਧਿਆਨ ਹੋ ਕੇ ਆਪਣੇ ਆਪ ਨੂੰ ਸ਼ਾਂਤ ਕਰਕੇ ਪਹਿਲੇ ਦੇਖੋ ਤਾਂ ਸਹੀ ਕਿ ਤੁਹਾਰੇ ਅੰਦਰ ਕਿਤਨੀ ਅਸ਼ਾਂਤੀ ਫੈਲੀ ਹੋਈ ਹੈ, ਉਹਨੂੰ ਪਹਿਲੇ ਸ਼ਾਂਤ ਕਰੋ।
ਬਿਲਕੁਲ ਅੰਦਰ ਕਲੇਸ਼ ਮਚਿਆ ਪਿਆ, ਰੋਲਾ ਮਚਿਆ ਪਿਆ।
ਵਾਹਿਗੁਰੂ ਜੀ ਇਹ ਗੱਲ ਇਸ ਲਈ ਬੋਲ ਰਹੇ ਵਾਹਿਗੁਰੂ ਜੀ ਕਿਉਂਕਿ ਜਿਸ ਘਰ ਮੇਂ ਨਾਮ ਦੀ ਬੰਦਗੀ ਨਹੀਂ, ठीक है, जिस घर में उस Akaalpurakh की उस्तत नहीं, उस घर में ਵਾਹਿਗੁਰੂ ਜੀ प्रेत के अलावा, ਵਾਹਿਗੁਰੂ ਜੀ सबसे बड़ी चीज, ਜਿਹੜੇ ਨਾਮ ਨਹੀਂ ਜਪ ਰਹੇ ਉਹ ਖੁਦ ਹੀ ਪ੍ਰੇਤ ਨੇ।
ਇਨਸਾਨ ਹੀ ਪ੍ਰੇਤ ਹੈ। ਉਹ ਖੁਦ ਹੀ, ਉਹਨੇ ਕੀ ਪ੍ਰੇਤ ਤੋਂ ਡਰਨਾ ਹੈ?
ਸਤ ਬਚਨ ਸੱਤ ਹੀ ਹੈ।
ਹੂੰ।
जिनके घर में ਵਾਹਿਗੁਰੂ ਜੀ ਨਾਮ ਦੀ ਬੰਦਗੀ ਨਹੀਂ, ਉਸਤਤ ਨਹੀਂ, ਜਿਹੜੇ ਸੋਚਦੇ ਨੇ ਕਿ ਬਸ ਚਲੋ ਠੀਕ ਹੈ, ਆਪਾਂ तो एक होता ना फॉर्मेलिटी करती, वो वो करके, ਵਾਹਿਗੁਰੂ ਜੀ ਉਹ ਵੀ ਪ੍ਰੇਤ ਨੇ। ਤੇ ਵਾਹਿਗੁਰੂ ਜੀ ਫਾਰਮੈਲਿਟੀ ਨਹੀਂ ਕਰਨੀ, ਅਸੀਂ ਆਪਣੇ ਗੁਰੂ ਸਾਹਿਬ ਜੀ ਨੂੰ ਜਾਣਨਾ ਹੈ ਕਿ ਸਾਡੇ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾ ਕੇ ਗਏ ਨੇ।
ਸਤ ਬਚਨ।
ਇਸ ਲਈ ਵਿਚਾਰੋ ਉਸ ਨੂੰ, ਬਾਣੀ ਨੂੰ ਵਿਚਾਰੋ, ਉਸ ਸੱਚਖੰਡ ਦੀ ਬਾਣੀ ਨੂੰ ਵਿਚਾਰੋ ਤੇ ਸਮਝੋ ਸਾਡੇ ਗੁਰੂ ਸਾਹਿਬ ਜੀ ਸਾਨੂੰ ਕੀ ਕਹਿ ਰਹੇ ਨੇ। ਕੋਈ ਵੀ ਚੀਜ਼ ਵਾਹਿਗੁਰੂ ਜੀ ਤੁਹਾਨੂੰ ਛੂ ਨਹੀਂ ਸਕਦੀ ਅਗਰ ਤੁਹਾਡੇ ਕੋਲ ਨਾਮ ਦੀ ਤਾਕਤ ਹੋਵੇ।
ਉਸ ਤੋਂ ਵੱਡੀ ਤਾਂ ਕੋਈ ਤਾਕਤ ਹੀ ਨਹੀਂ। ਭੂਤ ਪ੍ਰੇਤ ਵੀ ਤਾਂ ਉਹਦੇ ਹੁਕਮ 'ਚ ਹੀ ਬਣੇ ਹੋਏ ਆ।
ਐਸਾ ਤਾਂ ਵਾਹਿਗੁਰੂ ਜੀ, ਵਾਹਿਗੁਰੂ ਜੀ ਮੈਂ ਤਾਂ ਆਪ ਜੀ ਨੂੰ, ਮੇਰਾ ਮੇਰਾ ਤਾਂ ਵਾਹਿਗੁਰੂ ਜੀ ਬਹੁਤ ਜ਼ਿਆਦਾ ਐਕਸਪੀਰੀਅੰਸ ਰਹੇ ਹੈ, ਬਟ ਮੈंने ਇੱਕ ਚੀਜ਼ ਜ਼ਰੂਰ ਦੇਖੀ ਹੈ, ਜਦੋਂ ਵਾਹਿਗੁਰੂ ਜੀ ਗੁਰੂ ਸਾਹਿਬ ਜੀ ਆਪ ਜੀ ਦੇ ਨਾਲ ਹੁੰਦੇ ਆ ਨਾ, ਕੋਈ ਵੀ ਚੀਜ਼ ਤੁਹਾਨੂੰ ਟੱਚ ਨਹੀਂ ਕਰ ਸਕਦੀ।
ਸਤ ਬਚਨ, ਸਤ ਬਚਨ।
ਠੀਕ ਹੈ, ਉਲਟਾ ਉਹ ਰੂਹੇਂ ਵਾਹਿਗੁਰੂ ਜੀ ਆਪ ਜੀ ਦੇ ਕੋਲ ਬੈਠ ਕੇ ਨਾ ਨਾਮ ਸੁਣ ਕੇ ਚਲੀ ਜਾਂਦੀ ਨੇ ਵਾਹਿਗੁਰੂ ਜੀ, ਉਹ ਖੁਦ ਇਤਨੀ ਤਰਸੀ ਹੁੰਦੀ ਹੈ।
ਨਾਮ ਹੀ ਸੁਣਨਗੇ। ਵਾਹਿਗੁਰੂ। ਸਤ ਬਚਨ ਹੈ, ਸਤ ਬਚਨ।
ਚਲੋ ਆਪਾਂ ਉਹਨਾਂ ਦੇ ਉੱਤੇ ਹੀ ਤਰਸ ਖਾ ਕੇ ਨਾਮ ਹੀ ਜਪ ਲਈਏ।
ਬਿਲਕੁਲ।
ਔਰ
ਵਾਹਿਗੁਰੂ ਜੀ, ਆਪ ਜੀ ਨੂੰ ਯਾਦ ਹੋਏਗਾ ਕਿ ਆਪਾਂ ਵਾਹਿਗੁਰੂ ਜੀ ਇਹਨਾਂ ਗੱਲਾਂ 'ਚ ਨਾ ਤਾਂ ਪਏ, ਨਾ ਪਹਿਲਾਂ ਇਹਦੇ ਤੇ ਵੀਡੀਓ ਬਣਾਈ, ਆਪਣੇ ਬਾਰੇ ਤਾਂ ਕਦੀ ਕੋਈ ਗੱਲ ਨਹੀਂ ਕੀਤੀ, ਗੁਰਮੁਖਾਂ ਦੇ ਐਕਸਪੀਰੀਅੰਸ ਸ਼ੇਅਰ ਕੀਤੇ।
ਵਾਹਿਗੁਰੂ ਵਾਹਿਗੁਰੂ।
ਪਰ ਅੱਜ ਜਿੱਦਾਂ ਆਪਾਂ ਵਿਚਰੇ ਹਾਂ ਆ ਕੇ ਉਹ ਗੁਰਮੁਖਾਂ 'ਚ, ਤਾਂ ਸਾਨੂੰ ਲੱਗਿਆ ਕਿ ਸਾਨੂੰ ਆਪਣਾ ਵੀ ਐਕਸਪੀਰੀਅੰਸ ਤੁਹਾਡੇ ਅੱਗੇ ਰੱਖਣਾ ਚਾਹੀਦਾ ਹੈ। ਜਿਹੜੀ ਗੱਲ ਹੁਣੇ ਆਪ ਜੀ ਨੇ ਕਹੀ ਕਿ ਜਦੋਂ ਨਾਮ ਜਪੇ ਤੇ ਵਾਹਿਗੁਰੂ ਜੀ ਇੰਨੀਆਂ ਰੂਹਾਂ ਸਿਰਫ ਨਾਮ ਸੁਣਨ ਲਈ ਆਉਂਦੀਆਂ, ਉਹ ਨਾਮ ਸੁਣਦੀਆਂ ਤੇ ਬੜੀ ਸ਼ਾਂਤੀ ਨਾਲ ਚਲੀ ਜਾਂਦੀਆਂ, ਤੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਪਾਰ ਉਤਾਰਾ ਹੀ ਹੁੰਦਾ, ਤਾਂ ਉਹ ਲੱਭਦੇ ਆ ਵੀ ਕਿੱਥੇ ਉਹਦੀ ਉਸਤਤ, ਉਹਦੀ ਗੱਲ ਹੋ ਰਹੀ ਹੋਵੇ, ਚਾਹੇ ਗੁਰੂ ਘਰ ਹੋਵੇ, ਚਾਹੇ ਕੋਈ ਗੁਰਮੁਖ ਹੋਣ, ਚਾਹੇ ਸੰਗਤ ਹੋਵੇ, ਉੱਥੇ ਵਿਚਰ ਕੇ ਵਾਹਿਗੁਰੂ ਜੀ ਆਪਣਾ ਪਾਰ ਉਤਾਰਾ ਕਰਵਾਉਂਦੀਆਂ।
ਸਤ ਬਚਨ ਵਾਹਿਗੁਰੂ ਜੀ, ਸਤ ਬਚਨ। ਸਤ ਵਾਹਿਗੁਰੂ ਜੀ, ਮੈਂ ਮੈਨੂੰ ਤਾਂ ਗੁਰੂ ਸਾਹਿਬ ਜੀ ਨੇ ਇੱਕ ਚੀਜ਼ ਦਿਖਾਈ ਸੀ ਬਹੁਤ ਪਹਿਲੇ ਕਿ बस मैं क्या बताऊं, ऐसी ऐसी चीज़ें ਵਾਹਿਗੁਰੂ ਜੀ ਮੈਂ ਦਰਸ਼ਨ ਕੀਤੇ हैं ना, ऐसी ऐसी चीज़ों के गुरु ਸਾਹਿਬ ਜੀ ਨੇ दर्शन कराते ना ਵਾਹਿਗੁਰੂ ਜੀ। मैं तो ਵਾਹਿਗੁਰੂ ਜੀ जीते जी किसी इंसान जी रहा है उसकी भी आत्मा ਦੇਖ ਲਈ ਸੀ, ਆਪ ਜੀ ਨੇ ਦੱਸਿਆ ਹੀ ਸੀ।
ਵਾਹਿਗੁਰੂ। ਸਤ ਬਚਨ, ਸਤ ਬਚਨ।
ਠੀਕ ਹੈ, ਇਹ ਵਾਹਿਗੁਰੂ ਜੀ ਇਹ ਸਾਰੀ ਗੱਲਾਂ ਮੇਰੀ ਫੈਮਿਲੀ ਨੂੰ ਤੇ ਜਿਹੜੇ ਮੇਰੇ ਆਸ-ਪਾਸ ਰਹਿੰਦੇ ਉਹਨਾਂ ਨੂੰ ਤਾਂ ਸਭ ਨੂੰ ਹੀ ਪਤਾ ਹੈ, ਕਿਉਂਕਿ उनसे तो ਕੁਝ ਲੁਕਾ ਹੀ ਨਹੀਂ ਹੋਇਆ।
ਉਹਨਾਂ ਨੂੰ ਪਤਾ।
ਠੀਕ ਹੈ, ਸਤਬਚਨ ਵਾਹਿਗੁਰੂ ਜੀ। ਤੇ ਇਹ ਗੁਰੂ ਸਾਹਿਬ ਜੀ ਦੀ ਵਾਹਿਗੁਰੂ ਜੀ ਇੱਕ ਬਾਤ ਬੋਲਾ, ਗੁਰੂ ਸਾਹਿਬ ਜੀ ਦਾ ਤਰਸ ਹੀ ਹੈਗਾ, ਕਿਉਂਕਿ ਵਾਹਿਗੁਰੂ ਜੀ ਗੁਰੂ ਸਾਹਿਬ ਜੀ ਨੇ ਨਾ ਪਹਿਲੀ ਉਹ ਰਿਐਲਿਟੀ ਦਿਖਾ ਦੀ ਹੈ।
ਸਹੀ ਗੱਲ। ਤਰਸ ਹੁੰਦਾ। ਮਹਾਰਾਜ ਚੰਦ ਕੀ ਨਹੀਂ ਦਿਖਾ ਸਕਦੇ।
ਠੀਕ ਹੈ, तो ਰਿਐਲਿਟੀ ਵਾਹਿਗੁਰੂ ਜੀ ਕਹਿੰਦੇ ਨਾ ਜਦੋਂ ਆਖਰੀ ਸਵਾਸ ਆ ਰਿਹਾ, वो इंसान बोलने लायक नहीं रहता, क्योंकि ਵਾਹਿਗੁਰੂ ਜੀ उस टाइम पे उसको सब कुछ दिख रहा होता है, बट वो बता नहीं पाऊगा कि है क्या।
ਹੂੰ। ਸਤ ਬਚਨ, ਸਤ ਬਚਨ। ਵਾਹਿਗੁਰੂ।
वैसे तो वो पांच दूतों को देख के डर जाता है, ਜਿਹੜੇ ਉਹਨਾਂ ਦੇ पांच दूत यमदूत ही बन के आ जाते हैं उसके ਕੋਲ।
ਵਾਹਿਗੁਰੂ ਜੀ, ਮਹਾਰਾਜ ਨੇ ਬਹੁਤ ਕੁਝ ਦਿਖਾਇਆ ਹੈ।
ਵਾਹਿਗੁਰੂ
ਮਹਾਰਾਜ ਤਰਸ ਕਰਦੇ ਨੇ। ਮਹਾਰਾਜ ਵਾਹਿਗੁਰੂ ਜੀ, ਆਪਾਂ ਸੋਚ ਨਹੀਂ ਸਕਦੇ ਤੇ ਕਈ ਵਾਰੀ ਕਈ ਗੱਲਾਂ ਸ਼ੇਅਰ ਕੀਤੀਆਂ ਹੀ ਨਹੀਂ ਜਾਂਦੀਆਂ, ਕਿਉਂਕਿ ਉਹ ਐਸੇ ਐਕਸਪੀਰੀਅੰਸ ਹੁੰਦੇ ਆ ਕਿ ਤੁਸੀਂ ਕਿਸੇ ਅੱਗੇ ਬੋਲ ਕੇ ਉਹਨੂੰ ਐਕਸਪਲੇਨ ਨਹੀਂ ਕਰ ਸਕਦੇ।
ਸਤ ਬਚਨ।
ਕਿੱਦਾਂ ਸਮਝਾਓਗੇ ਵੀ ਕੀ ਦੇਖਿਆ ਜਾਂ ਕਿੱਦਾਂ ਦਾ ਸੀ, ਕਿਉਂਕਿ ਤੁਹਾਨੂੰ ਆਪ ਹੀ ਨਹੀਂ ਪਤਾ ਲੱਗਦਾ ਵੀ ਇਹ ਮਹਾਰਾਜ ਨੇ ਕੀ ਦਿਖਾਤਾ।
ਹੂੰ
ਮਹਾਰਾਜ ਨੇ ਜਿਹੜੀ ਗੱਲ ਹੁਣ ਇਹਨਾਂ ਨੇ ਕਹੀ ਤੇ ਉਹ ਵੀ ਹੋਈ, ਹੋਰ ਵੀ ਇੱਦਾਂ ਦੇ ਕਈ ਕਿੱਸੇ ਹੋਏ ਸੀ ਤੇ ਉਹ ਮਹਾਰਾਜ ਦਾ ਤਰਸ ਸੀ ਤੇ ਸਾਨੂੰ ਹੌਲੀ ਹੌਲੀ ਪਤਾ ਲ- ਲੱਗਦਾ ਰਿਹਾ ਵੀ ਇਹੀ ਸਿਰਫ ਦੁਨੀਆ ਨਹੀਂ ਹੈ ਜੋ ਅਸੀਂ ਦੇਖਦੇ ਹਾਂ, ਬਹੁਤ ਕੁਛ ਹੈ।
ਨਾ, ਬਹੁਤ ਹੈ ਵਾਹਿਗੁਰੂ ਜੀ, ਬਹੁਤ ਕੁਛ ਹੈ।
ਤੇ ਮਹਾਰਾਜ ਨੇ ਬਾਣੀ ਵਿੱਚ ਇਹ ਵੀ ਕਿਹਾ ਵਾਹਿਗੁਰੂ ਜੀ, ਮਾਇਆ ਮੋਹ ਪ੍ਰੇਤ ਹੈ ਕਾਮ ਕ੍ਰੋਧ ਅਹੰਕਾਰਾ।
ਹਾਂ, ਸਤ ਬਚਨ।
ਮਹਾਰਾਜ ਕਹਿੰਦੇ ਉਹ ਵੀ ਤਾਂ ਪ੍ਰੇਤਾਂ ਵਾਲੀ ਗੱਲ ਹੀ ਹੈ, ਜੇ ਤੁਸੀਂ ਮਾਇਆ ਮੋਹ ਤੇ ਹੰਕਾਰ ਚੋ ਤੇ ਤੁਸੀਂ ਪ੍ਰੇਤਾਂ ਨਾਲੋਂ ਘੱਟ ਨਹੀਂ।
ਸਤ ਬਚਨ।
ਤਾਂ ਇਹਦੇ ਤੋਂ ਬਚੀਏ, ਨਾਮ ਜਪੀਏ ਗੁਰਮੁਖ ਪਿਆਰਿਓ, ਵੱਧ ਤੋਂ ਵੱਧ ਬੰਦਗੀ ਕਰੀਏ।
ਹਾਂ, ਸਤ ਬਚਨ।
ਇਸ ਵੀਡੀਓ ਵਿੱਚ ਹਾਂ ਹੋਰ।
ਸਤ ਬਚਨ। ਹਾਂਜੀ ਵਾਹਿਗੁਰੂ ਜੀ, ਜਿਨ੍ਹਾਂ ਦੇ ਜਿਨ੍ਹਾਂ ਨੂੰ ਇਹ ਚੀਜ਼ ਫੇਸ ਕਰਨੀ ਪੈ ਰਹੀ ਹੈ, ਤੁਸੀਂ ਵਾਹਿਗੁਰੂ ਜੀ ਸਭ ਤੋਂ ਪਹਿਲੀ ਚੀਜ਼ ਨਾ ਆਪਣੇ ਘਰ ਵਿੱਚ ਨਾ ਉਹ ਜਿਹੜੇ ਕਹਿੰਦੇ ਆ ਨਾ, ਮਸਕੀਨ ਜੀ ਨੇ ਵੀ ਬੜੀ ਤਰੀਕੇ ਨਾਲ ਸਮਝਾਇਆ। ਦੇਖੋ ਦੇਖੋ ਵਾਹਿਗੁਰੂ ਜੀ, ਸਟ੍ਰੇਟ ਗੱਲ ਕੀਤੀ ਹੈ, ਸਾਫ, ਇਧਰ ਘੁਮਾ ਫਿਰਾ ਕੇ ਨਹੀਂ ਕੀਤੀ ਮਸਕੀਨ ਜੀ ਨੇ, ਸੰਤ ਗਿਆਨੀ ਮਸਕੀਨ ਜੀ ਨੇ। ਉਹਨੇ ਕਿਹਾ ਕਿ ਜਿਹੜੇ ਸ਼ਰਾਬ ਪੀਂਦੇ ਨੇ ਉਹਨਾਂ ਦੇ ਕੋਲ ਕਿਹੜੀ ਰੂਹੇਂ ਰਹੇਂਗੀ ਫਿਰ?
ਹੂੰ ਗਲਤੀ ਰਹਿਣਗੀਆਂ।
ਠੀਕ ਹੈ, तो वो चीजें ਵਾਹਿਗੁਰੂ ਜੀ ਆਪ ਜੀ ਨੂੰ
ਹੂੰ ਤੇ ਜੇ ਬੰਦਗੀ ਵਾਲੀਆਂ ਹੋਣਗੀਆਂ ਉਹਨਾਂ ਕੋਲ ਫਿਰ ਉਹੋ ਜਿਹੀਆਂ ਹੀ ਰਹਿਣਗੀਆਂ।
ਵਾਹਿਗੁਰੂ ਜੀ ਦੇਵੀ ਦੇਵਤਾ ਆਤੇ हैं।
ਬਿਲਕੁਲ ਸਹੀ, ਸੱਤ ਬਚਨ
ਠੀਕ ਹੈ, उनसे ਪੁੱਛੋ ਨਾ ਜਿਹੜੇ ਆਲਰੇਡੀ ਗੁਰਮੁਖ ਨਾਮ ਜਪਦੇ ਨੇ, ਜਿਨ੍ਹਾਂ ਦੇ ਘਰ ਬੰਦਗੀ ਚਲਦੀ ਹੈ, ਉਹਨਾਂ ਦੇ ਘਰ ਜਾ ਕੇ ਤਾਂ ਦੇਖੋ ਵਾਹਿਗੁਰੂ, ਪਹਿਰੇ ਤੁਹਾਨੂੰ ਖੁਸ਼ਬੂ ਹੀ ਆਏਗੀ।
ਜੀ। ਪਹਿਰਾ ਹੈ, ਸ਼ਹੀਦੀ ਪਹਿਰੇ ਹੁੰਦੇ ਆ, ਜਦੋਂ ਸ਼ਹੀਦੀ ਪਹਿਰੇ ਹੁੰਦੇ ਵਾਹਿਗੁਰੂ ਜੀ, ਉਹਦਾ ਪਤਾ ਲੱਗ ਜਾਂਦਾ, ਦੇਗ ਦੀ ਖੁਸ਼ਬੂ ਆਉਂਦੀ ਹਰ ਵੇਲੇ, ਚਾਹੇ ਉਸ ਇਨਸਾਨ ਕੋਲੋਂ ਚਾਹੇ ਉਹਦੇ ਆਸ-ਪਾਸ ਪਹਿਰੇ ਤੋਂ ਪਤਾ ਲੱਗ ਜਾਂਦਾ ਵੀ ਦੇਗ ਦੀ ਖੁਸ਼ਬੂ ਆ ਰਹੀ ਹੈ।
ਸਤ ਵਾਹਿਗੁਰੂ ਜੀ, ਹਾਂ,
ਤੇ ਜੇ ਆਂਦੀ ਜਿਹੜੀ ਆਪ ਜੀ ਨੇ ਗੱਲ ਕਹੀ ਫੁੱਲਾਂ ਦੀ, ਪੱਤਿਆਂ ਦੀ, ਹਾਂਜੀ, ਐਸੀ ਖੁਸ਼ਬੂ ਜਿਹੜੀ ਇੱਥੇ ਆਮ ਤੌਰ ਤੇ ਨਹੀਂ ਸਾਨੂੰ ਉਹ ਮਿਲੂਗੀ, ਅਲੱਗ ਹੀ ਖੁਸ਼ਬੂ ਹੋਊਗੀ।
ਕਿ ਡਿਫਰੈਂਟ ਵਾਹਿਗੁਰੂ ਜੀ, ਇਤਨੇ ਡਿਫਰੈਂਟ ਵਾਲੀ ਖੁਸ਼ਬੂ ਉਹ।
ਪਰ ਇੱਕ ਆਈਡੀਆ ਐਗਜ਼ਾਮਪਲ ਦੇ ਤੌਰ ਤੇ ਜੰਗਲ 'ਚ ਆਪਾਂ ਜਾਂਦੇ ਹਾਂ, ਕਿੰਨੇ ਤਰ੍ਹਾਂ ਦੇ ਉੱਥੇ ਫੁੱਲ ਬੂਟੇ ਹੁੰਦੇ ਆ, ਪੌਦੇ ਹੁੰਦੇ ਆ, ਪੇੜ 'ਚੋਂ ਜਿਹੜੀ ਨੈਚੁਰਲ ਜਿਹੜੀਆਂ ਫਰੈਗਨੈਂਸ ਜਿਹਨੂੰ ਆਪਾਂ ਕਵਾਂਗੇ ਖੁਸ਼ਬੂਆਂ ਹੁੰਦੀਆਂ, ਉਹ ਦੇਵਲੋਕ ਦੀਆਂ ਖੁਸ਼ਬੂਆਂ ਹੁੰਦੀਆਂ ਤੇ ਉਹ ਆਉਂਦੀਆਂ।
ਹਾਂ, ਸਤ ਬਚਨ। ਵਾਹਿਗੁਰੂ।
ਜਾਂ ਘਰ 'ਚ ਆਪ ਜੀ ਵੜੋਗੇ ਕਿਸੇ ਦੇ ਘਰੇ, ਦੇਵਲੋਕ ਵਰਗਾ ਪਹਿਰਾ ਹੋਵੇ, ਨਾਮ ਬੰਦਗੀ ਹੁੰਦੀ ਹੋਵੇ, ਉੱਥੇ ਆਪ ਜੀ ਨੂੰ ਉਹ ਖੁਸ਼ਬੂ ਆ ਜਾਊਗੀ। ਨਹੀਂ ਤਾਂ ਜਿੱਥੇ ਸ਼ਹੀਦਾਂ ਦੇ ਪਹਿਰੇ ਹੁੰਦੇ ਆ ਉੱਥੇ ਦੇਗ ਦੀ ਖੁਸ਼ਬੂ ਆ ਜਾਏਗੀ।
ਸਤ ਬਚਨ।
ਤੇ ਵਾਹਿਗੁਰੂ ਜੀ, ਉਹ ਗੁਰਮੁਖ ਜਿਨ੍ਹਾਂ ਨੂੰ ਹੁਣੇ ਆਪਾਂ ਮਿਲੇ ਆ, ਆਪਾਂ ਉਹਨਾਂ ਨੂੰ ਇਹੀ ਮਹਾਰਾਜ ਦਾ ਹੁਕਮ ਸਮਝ ਕੇ ਉਹਨਾਂ ਦੇ ਅੱਗੇ ਬੇਨਤੀ ਕੀਤੀ ਕਿ ਆਪ ਜੀ ਨੇ ਵਾਹਿਗੁਰੂ ਜੀ ਇੱਕ ਤਾਂ ਦੇਗ ਤਿਆਰ ਕਰੋ ਅੰਮ੍ਰਿਤ ਵੇਲੇ, ਇਸ਼ਨਾਨ ਕਰਨ ਤੋਂ ਬਾਅਦ ਦੇਗ ਤਿਆਰ ਕਰੋ।
ਹਾਂ, ਸਤ ਬਚਨ।
ਦੇਗ ਤਿਆਰ ਕਰਦੇ ਵਕਤ ਆਪ ਜੀ ਚਾਹੇ ਬ੍ਰਹਮ ਕਵਚ ਪੜ੍ਹੋ, ਚਾਹੇ ਜਪਜੀ ਸਾਹਿਬ ਦੀ ਬਾਣੀ ਪੜ੍ਹੋ, ਚਾਹੇ ਵਾਹਿਗੁਰੂ ਵਾਹਿਗੁਰੂ ਮੰਤਰ ਪੜ੍ਹੋ, ਉਹਨੂੰ ਤਿਆਰ ਕਰੋ, ਫਿਰ ਅਰਦਾਸ ਕਰੋ ਗੁਰੂ ਸਾਹਿਬ ਜੀ ਨੂੰ, ਭੋਗ ਲਗਾਓ ਤੇ ਫਿਰ ਉਹਨੂੰ ਘਰ 'ਚ ਸਾਰੇ ਪਰਿਵਾਰ 'ਚ ਆਪ ਜੀ ਛਕੋ ਤੇ ਸ਼ਹੀਦ ਸਿੰਘਾਂ ਨੂੰ ਅਰਦਾਸਾਂ ਕਰੋ, ਗੁਰੂ ਸਾਹਿਬ ਜੀ ਨੂੰ ਅਰਦਾਸਾਂ ਕਰੋ ਕਿ ਉਹ ਪਹਿਰਾ ਬਖਸ਼ਣ, ਤੇ ਉਹ ਕਿਰਪਾ ਕਰਨ ਤੇ ਆਪ ਜੀ ਦੇ ਘਰ ਕੋਈ ਇੱਦਾਂ ਦੀ ਗੱਲ ਨਹੀਂ ਹੋਏਗੀ।
ਚਾਹੇ ਵਾਹਿਗੁਰੂ ਮੰਤਰ ਪੜ੍ਹੋ, ਹਾਂ ਵਾਹਿਗੁਰੂ। ਸਤ
ਤੇ ਸਭ ਤੋਂ ਵੱਡੀ ਗੱਲ ਉਹਨਾਂ ਦੀ ਇਹ ਗੱਲ ਮੈਨੂੰ ਬੜੀ ਚੰਗੀ ਲੱਗੀ ਵਾਹਿਗੁਰੂ ਜੀ ਕਿ ਗੁਰੂ ਸਾਹਿਬ ਤੋਂ ਇਲਾਵਾ ਨਹੀਂ ਕਿਸੇ ਤੇ ਭਰੋਸਾ ਕੀਤਾ ਉਹਨਾਂ ਨੇ। ਇਹ ਨਹੀਂ ਕਿ ਫਲਾਣੇ ਬਾਬੇ ਕੋਲ ਚੱਲੇ ਆ ਜੀ, ਫਲਾਣੇ ਕਿਸੇ ਕੋਲ ਚੱਲੇ ਆ, ਉੱਥੇ ਤਾਂ ਫਿਰ ਭਟਕਣਾ ਹੈ ਤੇ ਉਹਦਾ ਕੋਈ ਹੱਲ ਨਹੀਂ ਹੋਣਾ।
ਹਾਂ, ਵਾਹਿਗੁਰੂ।
ਆਪਣੇ ਗੁਰੂ ਤੇ ਟੇਕ ਰੱਖਣੀ। ਇਹ ਵੀਡੀਓ 'ਚ ਇਹ ਗੱਲ ਆਪ ਜੀ ਨੂੰ ਕਹਿਣੀ ਸੀ ਕਿ ਸਾਡਾ ਕੂਕਰਾਂ ਦਾ ਐਕਸਪੀਰੀਅੰਸ ਹੈ ਕਿ ਗੁਰੂ ਸਾਹਿਬ ਜੀ ਆਪ ਜੀ ਨੂੰ ਕਦੀ ਭਟਕਣ ਨਹੀਂ ਦੇਣਗੇ, ਹਮੇਸ਼ਾ ਸਹਾਇ ਹੋਣਗੇ।
ਸਤ ਬਚਨ। ਨਹੀਂ ਦੇਂਗੇ। ਸਤ ਬਚਨ।
ਜੀ ਵਾਹਿਗੁਰੂ ਜੀ। ਆਪ ਜੀ ਅਗਰ ਦੇਖੋ ਅੰਮ੍ਰਿਤਧਾਰੀ ਪਰਿਵਾਰ ਹੈ ਜਾਂ ਘਰ 'ਚ ਕੋਈ ਅੰਮ੍ਰਿਤਧਾਰੀ ਹੈ ਤਾਂ ਉਹ ਇੱਕ ਤਾਂ ਦੇਗ ਉਹ ਤਿਆਰ ਕਰਨ ਜਿਹੜੇ ਅੰਮ੍ਰਿਤਧਾਰੀ ਨੇ ਘਰ ਦੇ ਵਿੱਚ, ਤੇ ਫਿਰ ਇੱਕ ਉਹ ਜਿਹੜਾ ਆਪਾਂ ਕਹਿੰਦੇ ਹਾਂ ਰਗੜਾ, ਜਿਹਨੂੰ ਆਪਾਂ ਕਹਿੰਦੇ ਹਾਂ ਘਰੇ ਸ਼ਹੀਦੀ ਦੇਗ ਤਿਆਰ ਕਰੋ, ਤੇ ਉਹ ਵੀ ਸ਼ਹੀਦਾਂ ਦਾ ਜਿਹੜਾ ਪਹਿਰਾ ਉਹ ਬਹੁਤ ਸ਼ਹੀਦ ਪ੍ਰਸੰਨ ਹੁੰਦੇ ਨੇ ਉਹਦੇ ਤੋਂ।
ਸਤ ਬਚਨ। ਸਤ ਬਚਨ।
ਤੇ ਜ਼ਰੂਰੀ ਨਹੀਂ ਹੁੰਦਾ ਵਾਹਿਗੁਰੂ ਜੀ ਕਿ ਆਪਾਂ ਕਹੀਏ ਕਿ ਉਹਦੇ 'ਚ ਉਹ ਮਿਲਾਉਣਾ ਕਿ ਉਹ ਪਾਉਣਾ। ਦੇਗ ਮਤਲਬ ਦੇਗ, ਸ਼ਹੀਦੀ ਦੇਗ, ਜ਼ਰੂਰੀ ਨਹੀਂ ਕਿ ਆਪਾਂ ਉਹਦੇ 'ਚ ਸੁੱਖਾ ਪਾਉਣਾ ਜਾਂ ਆਪਾਂ ਉਹਨੂੰ ਇੰਝ, ਉਹ ਗੱਲ ਨਹੀਂ ਆਪਾਂ ਇੱਥੇ ਕਹਿ ਰਹੇ, ਕਿਸੇ ਨੂੰ ਉਹ ਨਾ ਲੱਗੇ, ਜਿਹਦਾ ਜਿੱਦਾਂ ਦਿਲ ਕਰਦਾ ਉਹ ਬਣਾ ਸਕਦੇ ਆ।
ਹਾਂਜੀ।
ਪ੍ਰਸ਼ਾਦ ਦੇ ਤੌਰ ਤੇ ਕਈ ਥੋੜ੍ਹਾ ਬਹੁਤ ਪਾਉਂਦੇ ਆ, ਅਰਦਾਸ ਕਰਕੇ ਭੋਗ ਲਵਾ ਕੇ ਫਿਰ ਛਕਣੀ ਹੈ।
हम्म, और उस पे भी अरदास करके भोग ਲਗਾ ਕੇ ਫਿਰ। ਹਾਂ।
ਤੇ ਇਹ ਗੱਲਾਂ ਆਪ ਜੀ ਕਰਕੇ ਦੇਖੋ, ਜੇ ਕਿਸੇ ਨੂੰ ਆਪ ਜੀ ਨੂੰ ਇਹਨਾਂ ਗੱਲਾਂ 'ਚ, ਪਰ ਇੱਥੇ ਫਿਰ ਉਹ ਗੱਲ ਕਹਿ ਰਹੇ ਹਾਂ ਕਿ ਵਾਹਿਗੁਰੂ ਜੀ ਪੰਜ ਬਾਣੀਆਂ ਪੜ੍ਹਨ ਵਾਲਾ ਹੋਵੇ, ਉਹ ਅੰਮ੍ਰਿਤ ਵੇਲਾ ਸਾਂਭਣ ਵਾਲਾ ਹੋਵੇ, ਉਹ ਇਹ ਨਹੀਂ ਕਿ ਬਾਰਾਂ ਗਿਆਰਾਂ ਵਜੇ ਉੱਠਦਾ ਘਰ, ਉਹ ਮਨਮੁਖ ਜੀਵਨ ਹੈ, ਫਿਰ ਤਾਂ ਕੋਈ ਗੱਲ ਨਹੀਂ।
ਹੂੰ। ਸਤ ਬਚਨ। ਸਤ ਬਚਨ, ਹਾਂ। ਫਿਰ ਤਾਂ ਵਹੀ ਵਾਲੀ ਚੀਜ਼ ਹੋ ਗਈ ਨਾ।
ਫਿਰ ਤਾਂ ਵਾਹਿਗੁਰੂ ਜੀ ਮਹਾਰਾਜ ਅੱਗੇ ਅਰਦਾਸ ਕਰਕੇ ਅੰਮ੍ਰਿਤਧਾਰੀ ਹੀ ਹੋ ਜਾਓ, ਮਹਾਰਾਜ ਦੇ ਬਖਸ਼ਿਸ਼ ਲਓ ਤੇ ਪੰਜ ਪਿਆਰਿਆਂ ਤੋਂ ਬਖਸ਼ਿਸ਼ ਲਓ। ਤੇ ਇੱਥੇ ਵਾਹਿਗੁਰੂ ਜੀ ਆਪਾਂ ਉਹਨਾਂ ਨੂੰ ਇਹ ਗੱਲ ਆਪਣੇ ਐਕਸਪੀਰੀਅੰਸ 'ਚੋਂ ਕਹਿਣਾ ਚਾਹ ਰਹੇ ਹਾਂ, ਪਰਿਵਾਰ 'ਚ ਜਿਹੜਾ ਅੰਮ੍ਰਿਤਧਾਰੀ ਹੋਵੇ, ਅੰਮ੍ਰਿਤ ਵੇਲਾ ਸਾਂਭਦਾ ਹੋਵੇ, ਬਾਣੀ ਵੱਧ ਤੋਂ ਵੱਧ ਪੜ੍ਹਦਾ ਹੋਵੇ, ਬੰਦਗੀ ਕਰਦਾ ਹੋਵੇ, ਉਹ ਕਰਕੇ ਦੇਖਣ ਤਾਂ ਵਾਹਿਗੁਰੂ ਜੀ ਵੈਸੇ ਤਾਂ ਜਿਹੜਾ ਇਹੋ ਜਿਹੀ ਰੂਹ ਕਿਤੇ ਹੋਏਗੀ ਉੱਥੇ ਗਲਤ ਹੋ ਨਹੀਂ ਸਕਦੀ, ਪਰ ਕਈ ਵਾਰੀ ਨਾ ਆਸ-ਪਾਸ ਦੇ ਕਰਮ ਇੰਨੇ ਗਲਤ ਹੁੰਦੇ ਆ, ਇਨਸਾਨ ਆਪ ਤਾਂ ਗੁਰਮੁਖ ਹੈ, ਪਰ ਜਿਵੇਂ ਵਾਹਿਗੁਰੂ ਜੀ ਪਰਿਵਾਰ 'ਚ ਬਾਕੀ ਮਨਮੁਖ ਹੁੰਦੇ, ਕੋਈ ਦਾਰੂ ਪੀਂਦਾ, ਕੋਈ ਗਲਤ ਕੋਈ ਹਰਕਤ ਕਰਦਾ, ਉਹਦੇ ਕਰਕੇ ਉਹਨਾਂ ਦੇ ਕਰਮਾਂ ਕਰਕੇ ਘਰ 'ਚ ਕਈ ਵਾਰੀ ਮਾਹੌਲ ਖਰਾਬ ਹੁੰਦਾ, ਪਰ ਉਹਦੇ ਤੇ ਨਹੀਂ ਕੋਈ ਆਂਚ ਆਉਣ ਦਿੰਦੇ ਮਹਾਰਾਜ, ਆਪਣੇ ਬੱਚੇ ਤੇ ਨਹੀਂ ਆਉਣ ਦਿੰਦੇ, ਕਦੀ ਵੀ ਨਹੀਂ ਆਉਣ ਦਿੰਦੇ।
ਬੰਦਗੀ ਕਰਦੇ ਹੋਵੇ। ਨਹੀਂ ਹੋ ਸਕਦਾ। ਸਤ ਬਚਨ। ਹੂੰ ਹੂੰ। ਹਾਂ, ਪਿਤਾ ਜੀ ਹੁਣ ਆਉਣ ਦਿੰਦੇ। ਸਤ ਸਤ ਬਚਨ। ਵਾਹਿਗੁਰੂ ਜੀ।
ਠੀਕ ਹੈ ਗੁਰਮੁਖ ਪਿਆਰਿਓ, ਆਪ ਜੀ ਨਾਲ ਇਹ ਸਾਰੇ ਵਿਚਾਰ ਕਰਨੇ ਸੀ, ਫਿਰ ਕਿਸੇ ਵੀਡੀਓ 'ਚ ਆਪ ਜੀ ਅੱਗੇ ਵਿਚਾਰ ਰੱਖਾਂਗੇ।
ਵਾਹਿਗੁਰੂ।
ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।